ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਆਪਣਾ ਵਿਸ਼ਾ ਹੈ ਪਾਣੀ ਦੀ ਮਹਾਨਤਾ। ਤੁਸੀਂ ਸਾਰੇ ਜਾਣਦੇ ਹੋ ਪਾਣੀ ਸਾਡੇ ਲਈ ਕਿਉਂ ਜ਼ਰੂਰੀ ਆ। ਆਓ ਆਪਾਂ ਇਸ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਪਾਣੀ ਇੱਕ ਬਹੁਮੁੱਲੀ ਦਾਤ ਹੈ। ਹੁਣ ਸਾਡੀ ਧਰਤੀ 'ਤੇ ਪਾਣੀ ਦਾ ਪੱਧਰ ਦਿਨੋਂ ਦਿਨ ਘੱਟਦਾ ਜਾ ਰਿਹਾ ਹੈ। ਸਾਨੂੰ ਹਰ ਵਕਤ ਪਾਣੀ ਦੀ ਜ਼ਰੂਰਤ ਹੈ। ਅਗਰ ਅਸੀਂ ਪਾਣੀ ਦੀ ਸੰਭਾਲ ਨਾ ਕੀਤੀ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਦਾ ਖਮਿਆਜਾ ਬਹੁਤ ਬੁਰਾ ਭੁਗਤਣਾ ਪਵੇਗਾ। ਆਪਾਂ ਨੂੰ ਪਾਣੀ ਦੀ ਜ਼ਰੂਰਤ ਬਰੱਸ਼ ਕਰਨ ਨੂੰ, ਨਹਾਉਣ ਨੂੰ, ਬੇਟਾ ਜੀ ਕੱਪੜੇ ਧੋਣ ਨੂੰ, ਭਾਂਡੇ ਮਾਂਜਣ ਨੂੰ, ਭਾਂਡੇ ਸਾਫ਼ ਕਰਨ ਨੂੰ, ਘਰ ਦੀ ਸਫਾਈ ਵਾਸਤੇ, ਪੋਚਾ ਲਗਾਉਣ ਨੂੰ, ਵਿਹੜੇ ਵਗੈਰਾ ਧੋਣ ਨੂੰ। ਆਪਾਂ ਪਾਣੀ ਦੀ ਵਰਤੋਂ ਨਾਲ ਫੁੱਲਾਂ ਦੀ ਸੰਭਾਲ ਕਰਦੇ ਹਾਂ, ਫਸਲਾਂ ਨੂੰ ਪਾਣੀ ਲਗਾਉਂਦੇ ਹਾਂ ਆਪਾਂ, ਤਾਂ ਹੀ ਤਾਂ ਸਾਡੀ ਧਰਤੀ ਹਰੀ ਭਰੀ ਰਹਿੰਦੀ ਹੈ। ਜੇ ਅਸੀਂ ਪਾਣੀ ਦੀ ਸੰਭਾਲ ਨਾ ਕੀਤੀ ਤਾਂ ਸਾਡੀ ਇਹ ਧਰਤੀ ਬੰਜਰ ਹੋ ਜਾਊਗੀ।